ਕਮਰਾ ਨੰਬਰ 909 ਆ, ਠੀਕ ਆ, ਜਿਹ 'ਚ ਤੂੰ ਭੋਸੜੀ ਮਰਾਈ ਸੀ ਰਾਤ ਨੂੰ। ਚੇਤਾ ਕਰ ਲੁਧਿਆਣੇ ਕਿਹਦੇ ਨਾਲ ਫਿਰਦੀ ਸੀ ਤੂੰ ਭੋਸੜੀ ਦੀਏ। ਖੜ, ਤੇਰੀ ਮਾਂ ਦੀ ਲੰਨ, ਬਹੁਤ ਪ੍ਰੂਫ ਨੇ, ਕੱਲਾ ਕੱਲਾ ਕੱਢ ਕੇ ਲਿਆਊਂ ਕਿ ਤੇਰੀ ਮਾਂ ਰੋਲੂੰ। ਜਦੋਂ ਤੱਕ ਚੁੱਪ ਸੀ, ਚੁੱਪ ਬੈਠਾ ਸੀਗਾ ਜਾਣ ਕੇ। ਭੈਣ ਦੀਏ ਲੌੜੀਏ, ਸੱਪ ਛੇੜ ਲਿਆ ਤੈਂ, ਮਾਰੂੰ ਤੈਨੂੰ ਹੁਣ, ਖੜ ਜਾ। ਸਾਰੀ ਲਿਸਟ ਆ, ਜਿੰਨਾ ਭੋਸੜਾ ਤੂੰ ਮਰਾਇਆ ਨਾ, ਤੈਨੂੰ ਤਾਂਹ ਚੱਕ ਕੇ ਹਿਲਾਈਏ ਨਾ ਐ ਕਰਕੇ, ਤੇਰੇ ਲੰਨਾਂ ਦਾ ਟੋਕਰਾ ਨਿਕਲੂਗਾ, ਐ ਲੰਨ ਆਉਣਗੇ ਭੈਣ ਦੀਏ ਲੌੜੀਏ ਲਾਈਨ ਵਾਈਜ਼, ਜਿੰਨੇ ਲੰਨ ਤੂੰ ਲਈ ਬੈਠੀ ਐ ਭੋਸੜੀ ਦੀਏ। ਤੂੰ ਮੇਰਾ ਕੀ ਟਾਈਮ ਚੁਕਾਏਂਗੀ? ਮੇਰੀ ਕੀ ਸੁਪਾਰੀ ਦੇਨੀ ਆ ਭੈਣ ਦੀਏ ਲੌੜੀਏ? ਬੇਦਖਲ ਫਿਰਦਾ ਘਰੋਂ, ਆ ਜਾ, ਆ ਜਾ, ਤੇਰੀ ਮਾਂ ਦੀ ਲੰਨ ਦਵਾਂ ਤੇਰੀ ਦੀ। ਭੈਣ ਦੀ ਲੰਨ ਲੈਣੀ ਲੈ ਆਈਂ ਤੇਰੇ ਉਹ ਜਿਹੜੇ ਨਾਲ ਟੇਟਰੂ ਫਿਰਦੇ ਨੇ ਚਾਰ ਭਰਾਵਾਂ ਨੂੰ। ਭੈਣ ਚੋਦੀਏ, ਮਾਰ ਮਾਰ ਤੇਰੀ ਬੁੰਡ ਦਾ ਪਰਾਂਡਾ ਬਣਾ ਦੂੰ ਭੋਸੜੀ ਹੋਣ ਦੀਏ। ਪਹਿਲਾਂ ਭੁੱਲ ਗਈ ਆ ਭੋਸੜੀ ਦੀਏ, ਤੈਨੂੰ ਮਿੰਨਾ ਰੇਲ ਬਣਾਈ ਸੀ, ਤੇਰੀ ਕੋਡੀ ਕਰਕੇ ਮਾਰੀ ਸੀ, ਭੁੱਲ ਗਈ ਭੈਣ ਦੀਏ ਲੌੜੇ ਗਸਤੌੜੇ। ਵਿਆਹ ਦਾ ਕਹਿੰਦੀ ਆ, ਤੇਰੇ ਵਰਗੀ ਭੈਣ ਦੀਏ ਲੌੜੀਏ ਝੂਠ ਨਾਲ ਵਿਆਹ ਕਰਾਉਂਗਾ ਮੈਂ ਭੋਸੜੀ ਦੀਏ। ਪਹਿਲੇ ਦਿਨ ਜਦੋਂ ਤੂੰ ਮੇਰੇ ਥੱਲੇ ਪਈ ਸੀਗੀ, ਉਦੋਂ ਭੈਣ ਚੋਦੀਏ ਮਾਂ ਨਹੀਂ ਚੜਾਈ ਸੀ ਤੂੰ? ਡੁਪਲੀਕੇਟ ਫੋਟੋਆਂ ਬਣਵਾਉਣੀਆਂ ਹੈ ਤੇਰੀਆਂ, ਅਸਲ ਮੈਂ ਕਰੂੰਗਾ, ਅਸਲ ਤੇਰੀਆਂ ਫੋਟੋਆਂ ਵੀਡੀਓ ਮੈਂ ਕਰੂੰਗਾ, ਤੈਨੂੰ ਮੈਂ ਦੱਸੂੰਗਾ ਵੀ ਕੀ ਚੀਜ਼ ਆ। ਭੈਣ ਦੀਏ ਲੌੜੀਏ, ਤੂੰ ਇੰਟਰਵਿਊਆਂ 'ਚ ਜਾ ਜਾ ਕੇ ਸੱਚੀ ਬਣਦੀ ਫਿਰਦੀ ਆ। ਪਹਿਲਾਂ ਭੋਸੜਾ ਆਪ ਕਟਾ ਲਿਆ ਵੀ ਹਾਂਜੀ, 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 ਮੈਂ ਭੋਸੜਾ। ਉਦੋਂ ਤੇਰੇ ਇੰਟਰਵਿਊ ਵਾਲੇ ਕਿੱਥੇ ਸੀ? ਉਦੋਂ ਤੇਰਾ ਇੰਟਰਵਿਊ ਲੈਣ ਨਹੀਂ ਆਏ ਵੀ ਹਾਂਜੀ ਦੱਸੋ ਤੁਸੀਂ ਭੋਸੜਾ ਕਿਵੇਂ ਮਰਵਾਇਆ, ਤਸੱਲੀ ਨਾਲ ਮਰਵਾਇਆ ਜਾਂ ਕੋਈ ਕਸਰ ਰਹਿ ਗਈ? ਭੈਣ ਦੀਏ ਲੌੜੀਏ, ਉਦੋਂ ਵੀ ਇੰਟਰਵਿਊ ਦੇ ਦਿੰਦੀ ਵੀ ਹਾਂ ਵੀ ਮੇਰੀ ਤਸੱਲੀ ਕਰਾਤੀ ਸੁੱਖ ਰਤੀਏ ਨੇ ਜਾਂ ਕਸਰ ਰਹਿ ਗਈ। ਭੈਣ ਦੀਏ ਲੌੜੀਏ, ਸਾਰੀ ਉਮਰ ਭੋਸੜੀ ਦੇ ਭੋਸੜਾ ਦਿੰਦੀ ਫਿਰੇਂਗੀ ਤੂੰ। ਗਸਤੌੜੇ, ਕੀ ਆ ਤੇਰੇ ਪੱਲੇ, ਹੈਂ? ਕੀ ਔਕਾਤ ਆ ਤੇਰੀ? ਉਹ ਭੈਣ ਦੀਏ ਲੌੜੀਏ, ਇੱਕ ਕੁੱਲੀ ਚ ਰੂਤ ਰਹਿੰਦੀ ਆ, ਨਾ ਮੂੰਹ ਨਾ ਮੱਥਾ ਤੁਹਾਡਾ। ਭੈਣ ਦੀ ਲੰਨ ਲੈਣੀ ਦਿਓ। ਆਪਦੀ ਔਕਾਤ, ਆਪਦੀ ਔਕਾਤ ਭੁੱਲ ਜਾਂਦੇ ਹੋ। ਜੇ ਸਾਲੇ ਤੁਹਾਡੇ ਕੋਲ ਕੋਈ ਬੰਦਾ ਦੁੱਖ ਦਰਦ ਵੰਡ ਲੈਂਦਾ, ਤੁਸੀਂ ਕਹਿੰਦੇ ਹੋ ਵੀ ਹਾਂ ਜੀ, ਸਾਰਾ ਕੁਝ ਸਾਡੇ ਕੋਲ ਫੋਲਤਾ, ਐ ਕਰਤਾ, ਉਹ ਕਰਤਾ। ਮੇਰੀ ਔਕਾਤ ਦਾ ਤੈਨੂੰ ਅਸਲ ਪਤਾ ਹੀ ਨਹੀਂ ਹਜੇ ਵੀ ਕੀ ਚੀਜ਼ ਆ। ਤੈਨੂੰ ਸਿਰਫ ਓਨਾ ਕੁ ਦੱਸਿਆ ਸੀ ਮੈਂ, ਜਿੰਨਾ ਕੁ ਮੈਂ ਦੱਸਣਾ ਚਾਹੁੰਦਾ ਸੀਗਾ ਵੀ ਠੀਕ ਆ, ਇਹਨੂੰ ਇੰਨਾ ਕੁ ਦੱਸਾਂ, ਤੇ ਹਜੇ ਤੈਨੂੰ ਦੱਸਿਆ ਹੀ ਕੀ ਆ ਮੈਂ ਆਪਦੇ ਬਾਰੇ।
ਤੇਰੀ ਮਾਂ ਚੋਦੂੰਗਾ।
ਮੇਰੀ ਗੱਲ ਸੁਣ, ਬੰਬੇ ਆਏਗੀ ਨਾ, ਚੱਜ ਨਾਲ ਆਈਂ, ਤੇਲ ਤੂਲ ਲੈ ਕੇ, ਤੇਰੀ ਭੋਸੜੀ ਫੇਰ ਮਾਰੂੰਗਾ ਦੂਜੀ ਵਾਰੀ। ਭੋਸੜੀ ਦੀ, ਬੰਬੇ ਆਏਗੀ, ਚੱਜ ਨਾਲ ਆ ਜੀਂ ਤੇਲ ਲੈ ਕੇ, ਤੇਰੀ ਗਾਂਡ ਮਾਰੂ ਇੱਥੇ ਬੰਬੇ। ਭੈਣ ਦੀ ਲੌੜੀਏ, ਚੌਂਕ ਚ ਕੋਡੀ ਕਰਕੇ ਤੇਰੀ ਮਾਂ ਚੋਦੂੰ ਮੈਂ। ਭੋਸੜੀ ਹੋਣ ਦੀ ਦੱਲੀ ਗਸਤੌੜ। ਭੈਣ ਦੀ ਲੌੜੀ, ਦੂਜੇ ਕੁ ਦਿਨ ਮੂੰਹ ਚੱਕ ਕੇ ਬਾਊ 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 ਬਾਊ, ਦੂਜੇ ਕੁ ਦਿਨ, ਹੈਂ? ਤੂੰ ਭੈਣ ਦੀ ਲੌੜੀਏ ਕੀ ਸਮਝ ਰੱਖਿਆ? ਦੂਜੇ ਕੁ ਦਿਨ ਕੁੱਤਿਆਂ ਵਾਂਗੂ ਭੌਂਕਣ ਲੱਗ ਜਾਂਦੀ ਆ। ਭੈਣ ਦੀ ਲੌੜੀ, ਐਡੀ ਵੇਲੀ ਆ ਤੂੰ ਗਸਤੌੜੇ? ਤੈਨੂੰ ਜਾਣਦਾ ਹੀ ਕਿਉਂ ਨਾ ਭੈਣ ਚੋਦੀਏ? ਕੀ ਤੇਰੀ ਇੱਜ਼ਤ ਆ? ਟੋਟ ਤੂੰ ਭੈਣ ਚੋ ਪੁਲਿਸ ਦੀ ਟੋਟ ਬਣਦੀ ਫਿਰਦੀ ਆ। ਦੱਲੀ ਆ ਤੂੰ ਦੱਲੀ।
ਉਹ ਸਿਰੇ ਦੀ ਦੱਲੀ ਆ ਬਾਬਾ।
ਭੈਣ ਦੀ ਲੌੜੀਏ, ਆਪ ਤੂੰ ਭੈਣ ਚੋ ਲੋਕਾਂ ਦੇ ਕੇਸ ਪਾਉਣੀ ਫਿਰਦੀ ਆ, ਧੀ ਪੁੱਤ ਨਾਲ ਮਰਵਾਉਣੀ ਫਿਰਦੀ ਆ।
ਭੈਣ ਚੋ ਤੇਰੇ ਪਿੱਛੇ ਕਿਸੇ ਦਾ ਘਰ ਉੱਜੜ ਗਿਆ, ਭੋਸੜੀ ਜਿਉਣ ਦੀ ਐ, ਤੇਰੇ ਪਿੱਛੇ ਕੋਈ ਮਰ ਗਿਆ, ਉਦੋਂ ਭੈਣ ਚੋਦੀ ਤੇਰਾ ਇੰਟਰਵਿਊ ਕਿਹਨੇ ਨਹੀਂ ਲਿਆ? ਉਦੋਂ ਤੇਰਾ ਇੰਟਰਵਿਊ ਕਿੱਥੇ ਸੀਗੀ?
ਜਦੋਂ ਭੈਣ ਚੋ ਬਲਾਤਕਾਰ ਦਾ 1.5 ਲੱਖ ਚ ਭੈਣ ਚੋ ਨਿਬੇੜਿਆ ਸੀ, ਉਦੋਂ ਤੇਰੇ ਇੰਟਰਵਿਊ
ਜਦੋਂ ਤੂੰ ਭੈਣ ਦੀ ਲੋੜੀਆ ਜਲੰਧਰ ਨਿਬੇੜਿਆ ਸੀਗਾ ਬਲਾਤਕਾਰ ਦਾ, ਹੈ, ਉਦੋਂ ਤੇਰਾ ਇੰਟਰਵਿਊ ਕਿੱਥੇ ਸੀ? ਕਮਰਾ ਨੰਬਰ 909 ਆ, ਠੀਕ ਆ, ਜਿਹ 'ਚ ਤੂੰ ਭੋਸੜੀ ਮਰਾਈ ਸੀ ਰਾਤ ਨੂੰ, ਚੇਤਾ ਕਰ ਲੁਧਿਆਣੇ ਕਿਹਦੇ ਨਾਲ ਫਿਰਦੀ ਸੀ ਤੂੰ ਭੋਸੜੀ ਦੀਏ। ਖੜ, ਤੇਰੀ ਮਾਂ ਦੀ ਲੰਨ, ਬਹੁਤ ਪ੍ਰੂਫ ਨੇ, ਕੱਲਾ ਕੱਲਾ ਕੱਢ ਕੇ ਲਿਆਉਂ ਕਿ ਤੇਰੀ ਮਾਂ ਰੋਲੂ। ਜਦੋਂ ਤੱਕ ਚੁੱਪ ਸੀ, ਚੁੱਪ ਬੈਠਾ ਸੀਗਾ ਜਾਣ ਕੇ ਭੈਣ ਦੀ ਲੋੜੀਏ ਸੱਪ ਛੇੜ ਲਿਆ ਤੈਂ, ਮਾਰੂ ਤੈਨੂੰ ਹੁਣ, ਖੜ ਜਾ। ਨੀਅਤ ਵਿੱਚ ਖੋਟ ਸੀ। ਅੱਛਾ ਭੈਣ ਦੀ ਲੌੜੀਏ ਗਸਤੋੜੇ, ਮੁੰਡੇ ਦੀ ਨੀਅਤ ਖੋਟ ਸੀਗੀ? ਤੇਰੀ ਮਾਂ ਦਾ ਫੁੱਦਾ ਭੋਲੜਾ, ਤੂੰ ਆਪ ਰੋਣੀ ਫਿਰਦੀਆਂ ਥਾਂ ਥਾਂ ਤੇ, ਹੈ ਭੈਣ ਦੀ ਲੌੜੀਏ, ਨਾਈਟਾਂ ਤੇ ਤੂੰ ਜਾਨੀ ਫਿਰਦੀਆਂ ਗਸਤੋੜੇ ਲੁਧਿਆਣੇ ਭੈਣ ਦੀ ਲੌੜੀਏ ਜਾ ਜਾ ਕੇ ਤੂੰ ਬੈਨੀ ਆ ਉਹ ਕਰਨਾ ਕੋਲ। ਤੇਰੀ ਮਾਂ ਦੀ ਲੰਨ ਤੇਰੀ ਦੀ, ਖੜ ਜਾ ਮੈਂ ਦੇਣਾ ਭੈਣ ਦੀ ਲੌੜੀਏ, ਚਿੱਟਾ ਪੀਣੀ ਐ ਗਸਤੋੜੇ, ਪੰਨੀਆਂ ਤੂੰ ਲਾਉਣੀ ਆ ਭੋਸੜੀ ਦੀ ਲਿਆ ਨੀ ਪੁੱਛਿਆ ਨੀਗਾ ਉਹਦੇ ਭੈਣ ਚੋ ਚੈਲ ਨੂੰ ਪੁੱਛਿਆ ਨੀਗਾ ਵੀ ਭੈਣ ਦੀ ਲੌੜੀਏ ਚਿੱਟਾ ਦਵਾ ਦੇ, ਹੈ ਭੋਸੜੀ ਜਾਣ ਦੀ ਤੇਰੀ ਮਾਂ ਦੀ ਲੰਨ। ਖੜ, ਤੇਰੀ ਭੈਣ ਦਾ ਫੁੱਦਾ ਤੇਰੇ ਦਾ ਪਾੜੂ ਮੈਂ, ਖੜ ਤੇਰਾ ਪੀਤਾ ਪਾੜੂ, ਕਰ ਜਾ ਭੈਣ ਦੀ ਲੋੜੀਏ, ਖੜ ਮੋਟੇ ਦੇਖੀ ਚੱਲ ਇਹਦਾ ਬਣਦਾ ਕੀ ਆ, ਬਣਦਾ ਕੀ ਆ। ਹੁਣ ਚਾਹ ਬਣਵਾ, ਚਾਹ ਪੀਂਦੇ ਪੀਂਦੇ ਤੇਰੀ ਐ ਨੀ ਤਸੱਲੀ ਨਾਲ ਮਾਂ ਚੋਦੂ ਰੀਝ ਨਾ ਭੈਣ ਦੀ ਲੌੜੀਏ, ਰੀਝ ਨਾਲ ਮਾਂ ਚੋਦੂ ਤੇਰੀ ਅੱਜ ਭੋਸੜੀ ਦੀ ਗਾਂਡੂ ਏ ਭੈਣ ਦੀ ਲੌੜੀਏ ਮਨਜੀਤ ਕੌਰ ਏ, ਤੈਨੂੰ ਕਹਿਣਾ ਭੈਣ ਦੀ ਲੌੜੀਏ, ਆ ਜਿਹੜਾ ਤੂੰ ਲੁਧਿਆਣੇ ਹੋਟਲ ਦੇ ਵਿੱਚ ਭੋਸੜਾ ਮਰਾਇਆ ਸੀਗਾ, ਸਾਰੀ ਲਿਸਟ ਆ, ਜਿੰਨਾ ਭੋਸੜਾ ਤੂੰ ਮਰਾਇਆ ਨਾ, ਤੈਨੂੰ ਤਾਂ ਚੱਕ ਕੇ ਹਲਾਈਏ ਨਾ ਐ ਕਰਕੇ ਤੇਰੇ ਲੰਨਾਂ ਦਾ ਟੋਕਰਾ ਨਿਕਲੂਗਾ, ਐ ਲੰਨ ਆਉਣਗੇ ਭੈਣ ਦੀ ਲੌੜੀਏ ਲੈਣ ਵਾਈਜ਼, ਜਿੰਨੇ ਲੰਨ ਤੂੰ ਲਈ ਬੈਠੀ ਐ ਭੋਸੜੀ ਦੀ ਐ। ਤੂੰ ਮੇਰਾ ਕੀ ਟਾਈਮ ਚੁਕਾਏਂਗੀ? ਮੇਰੀ ਕੀ ਸਫਾਰੀ ਦੇਨੀ ਆ ਭੈਣ ਦੀ ਲੌੜੀਏ? ਬੇਦਖਲ ਫਿਰਦਾ ਘਰੋਂ, ਆ ਜਾ, ਆ ਜਾ, ਤੇਰੀ ਮਾਂ ਦੀ ਲੰਨ ਦਵਾਂ ਤੇਰੀ ਦੀ ਭੈਣ ਦੀ ਲੰਨ ਲੈਣੀ ਲੈ ਹੀ ਤੇਰੇ ਉਹ ਜਿਹੜੇ ਨਾਲ ਟੇਟਰੂ ਫਿਰਦੇ ਨੇ ਚਾਰ ਭਰਾਵਾਂ ਨੂੰ। ਭੈਣ ਚੋਦੀਏ ਮਾਰ ਮਾਰ ਤੇਰੀ ਬੁੰਡ ਦਾ ਪਰਾਂਡਾ ਬਣਾ ਦੂੰ ਭੋਸੜੀ ਹੋਣ ਦੀ। ਪਹਿਲਾਂ ਭੁੱਲ ਗਈ ਆ ਭੋਸੜੀ ਦੀ, ਤੈਨੂੰ ਮਿੰਨਾ ਰੇਲ ਬਣਾਈ ਸੀ, ਤੇਰੀ ਕੋਡੀ ਕਰਕੇ ਮਾਰੀ ਸੀ, ਭੁੱਲ ਗਈ ਭੈਣ ਦੀ ਲੌੜੇ ਗਸਤੋੜੇ। ਵਿਆਹ ਦਾ ਕਹਿੰਦੀ ਆ, ਤੇਰੇ ਵਰਗੀ ਭੈਣ ਦੀ ਲੋੜੀਏ ਝੂਠ ਨਾਲ ਵਿਆਹ ਕਰਾਉਂਗਾ ਮੈਂ ਭੋਸੜੀ ਦੀ। ਪਹਿਲੇ ਦਿਨ ਜਦੋਂ ਤੂੰ ਮੇਰੇ ਥੱਲੇ ਪਈ ਸੀਗੀ, ਉਦੋਂ ਭੈਣ ਚੋਦੀ ਮਾਂ ਨਹੀਂ ਚਲਾਈ ਸੀ ਤੂੰ।